ਹਾਂਜੀ ਮਿੱਤਰੋ, ਜਿਨ੍ਹਾਂ ਨੂੰ ਹੈ ਉੱਚਾ ਸੁਣਦਾ, ਉੱਚਾ ਸੁਣਨ ਦੀ ਹੈ ਪ੍ਰੋਬਲਮ ਔਰ ਬਥੇਰੀਆਂ ਦਵਾਈਆਂ ਬੂਟੀਆਂ ਲੈ ਲਈਆਂ, ਰਿਜ਼ਲਟ ਕੋਈ ਮਿਲਿਆ ਨਹੀਂ, ਉਹਨਾਂ ਵਾਸਤੇ ਆਪਾਂ ਲੈ ਕੇ ਆਏ ਹਾਂ ਇੱਕ ਘਰੇਲੂ ਨੁਸਖਾ। ਤੁਸੀਂ ਇਸ ਘਰੇਲੂ ਨੁਸਖੇ ਨੂੰ ਇੱਕ ਵਾਰੀ ਵਰਤ ਕੇ ਦੇਖੋ, ਰਿਜ਼ਲਟ ਤੁਹਾਨੂੰ 101% ਮਿਲੂਗਾ। ਉਹਦੇ ਵਾਸਤੇ ਤੁਸੀਂ ਕਰਨਾ ਕੀ ਹੈ, ਤੁਸੀਂ ਨੋਟ ਵੀ ਕਰ ਸਕਦੇ ਹੋ। 50 ਗ੍ਰਾਮ ਪੁਦੀਨੇ ਦਾ ਰਸ, 50 ਗ੍ਰਾਮ ਚਿੱਟੇ ਗੰਢਿਆਂ ਦਾ ਰਸ ਤੇ 100 ਗ੍ਰਾਮ ਤਿਲਾਂ ਦਾ ਤੇਲ। ਇਹ ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਲੋਹੇ ਦੀ ਕੜਾਹੀ ਦੇ ਵਿੱਚ ਗਰਮ ਕਰ ਲਓ। ਉਸ ਤੋਂ ਬਾਅਦ ਉਹਨੂੰ ਸ਼ੀਸ਼ੀ ਦੇ ਵਿੱਚ ਪਾ ਕੇ ਰੱਖ ਲਓ ਔਰ ਇੱਕ ਇੱਕ ਬੂੰਦ ਸਵੇਰ ਸ਼ਾਮ ਕੰਨ ਦੇ ਵਿੱਚ ਪਾਉਣੀ ਸਟਾਰਟ ਕਰ ਦਿਓ। ਤੁਹਾਡੀ ਉੱਚਾ ਸੁਣਨ ਦੀ ਪ੍ਰੋਬਲਮ ਠੀਕ ਹੋਣਾ ਸਟਾਰਟ ਹੋ ਜੂਗੀ। ਸੋ ਜਿਨ੍ਹਾਂ ਜਿਨ੍ਹਾਂ ਨੂੰ ਉੱਚਾ ਸੁਣਨ ਦੀ ਪ੍ਰੋਬਲਮ ਹੈ, ਉਹ ਇਸ ਘਰੇਲੂ ਨੁਸਖੇ ਨੂੰ ਵਰਤ ਕੇ ਬਹੁਤ ਵਧੀਆ ਰਿਜ਼ਲਟ ਲੈ ਸਕਦੇ ਆ। ਧੰਨਵਾਦ।